ਤਾਂ ਹਰਪਾਲ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਆਪ ਵਫਦ ਦੇ ਵੱਲੋਂ ਚੋਣ ਕਮਿਸ਼ਨ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਦੱਸਦੀ ਹੈ ਕਿ ਦੂਜੇ ਪਾਸੇ ਸਰਪੰਚੀ ਲਈ ਬੋਲੀਆਂ ਲਾਉਣ ਦਾ ਮਾਮਲਾ ਹਾਈ ਕੋਰਟ ਪਹੁੰਚ ਗਿਆ ਤੇ ਹਾਈ ਕੋਰਟ ਦੇ ਵਿੱਚ ਇੱਕ ਜਨਹਿਤ ਪਟੀਸ਼ਨ ਪਾਈ ਗਈ ਹੈ ਅਤੇ ਕਿਹਾ ਗਿਆ ਕਿ ਬੋਲੀ ਲਾਉਣਾ ਸੰਵਿਧਾਨ ਦੇ ਖਿਲਾਫ ਹੈ, ਲੋਕਤੰਤਰ ਦਾ ਮਜ਼ਾਕ ਬਣਾਇਆ ਜਾ ਰਿਹਾ ਹੈ। ਸਰਪੰਚੀ ਲਈ ਬੋਲੀਆਂ ਲਾਉਣ ਤੇ ਰੋਕ ਦੀ ਵੀ ਮੰਗ ਕੀਤੀ ਗਈ ਹੈ। ਹਾਲਾਂਕਿ ਇਸ ਦੀ ਸੁਣਵਾਈ ਹੁਣ ਤਿੰਨ ਅਕਤੂਬਰ ਨੂੰ ਹੋਵੇਗੀ ਤੇ ਇਸ ਵੇਲੇ ਸਾਡੇ ਨਾਲ ਐਡਵੋਕੇਟ ਸਤਿੰਦਰ ਕੌਰ ਨੇ, ਜਿਨ੍ਹਾਂ ਦੇ ਵੱਲੋਂ ਇਹ ਪਟੀਸ਼ਨ ਪਾਈ ਗਈ ਹੈ। ਸਤਿੰਦਰ ਕੌਰ ਜੀ, ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਦਾ ਵਫਦ ਵੀ ਮਿਲਿਆ ਹੈ, ਆਮ ਆਦਮੀ ਪਾਰਟੀ ਦੇ ਵਫਦ ਵੱਲੋਂ ਵੀ ਕਿਹਾ ਗਿਆ ਕਿ ਬੋਲੀਆਂ ਲਾਉਣਾ ਸਹੀ ਨਹੀਂ ਹੈ, ਬੋਲੀ ਲਾ ਕੇ ਕੋਈ ਵੀ ਸਰਪੰਚ ਜਿਹੜਾ ਨਹੀਂ ਬਣਨਾ ਚਾਹੀਦਾ। ਜਿਹੜੀ ਤੁਸੀਂ ਤਰਕ ਰੱਖੇ ਨੇ, ਦਲੀਲ ਦਿੱਤੀ ਹੈ ਇਸ ਪਟੀਸ਼ਨ ਦੇ ਵਿੱਚ, ਅਸੀਂ ਸਮਝਣਾ ਚਾਹੁੰਦੇ ਹਾਂ ਕਿਹੜੇ-ਕਿਹੜੀਆਂ ਦਲੀਲਾਂ ਦਿੱਤੀਆਂ ਨੇ, ਕਿਹੜੇ-ਕਿਹੜੇ ਤਰਕ ਦਿੱਤੇ ਨੇ।
ਮੈਂ ਇੱਕ ਤਾਂ ਇਹਦੇ 'ਚ ਅਸੀਂ ਗਰਾਊਂਡ ਪਾਏ ਆ, ਦੂਜੇ ਕਾਨੂੰਨੀ ਤਰਕ ਦਿੱਤੇ ਹੈਗੇ ਇਹਦੇ ਵਿੱਚ ਕਿ ਕਿਹੜੇ ਕਿਹੜੇ ਸੈਕਸ਼ਨਸ ਦੀ ਉਲੰਘਣਾ ਹੈਗੀ ਹੈ, ਠੀਕ ਹੈ।
ਜੀ
ਇੱਦਾਂ ਨਾਲੇ ਇਹ ਜਿਹੜੀ ਹੈ free and fair electoral democratic process ਦੀ ਜਿਹੜੀ ਕੋਡ ਆਫ ਕੰਡਕਟ ਦੀ ਵੀ ਉਲੰਘਣਾ ਇਹ, ਠੀਕ ਹੈ ਜੀ। ਤੇ state election, Punjab state election ਜਿਹੜਾ ਐਕਟ ਹੈਗਾ ਨਾਈਨਟੀਨ ਨਾਈਨਟੀ ਫਾਈਵ, ਉਹਦੇ ਵਿੱਚ ਵੀ ਇੱਕ ਧਾਰਾ ਹੈਗੀ ਹੈ ਨੌ, ਉਹਦੀ ਵੀ ਉਲੰਘਣਾ ਹੈ ਇਹ। ਤੇ ਕਾਫੀ ਸਾਰੀਆਂ ਜਜਮੈਂਟਸ ਨੇ ਸੁਪਰੀਮ ਕੋਰਟ ਤੇ ਹਾਈ ਕੋਰਟ ਦੀਆਂ, ਉਹਦੀ ਵੀ ਉਲੰਘਣਾ ਹੈ, ਕਿਉਂਕਿ ਇਹ this is this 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 trend is a evil practice that is we uh, better known as oligarchy or plutocracy, ਜਿਹੜੀ ਕਿ ਕਦੀ ਯੂਰਪ ਦੇ ਵਿੱਚ ਚੱਲੀ ਸੀ ਕਿ ਜਿੱਥੇ ਅਮੀਰਾਂ ਦਾ ਹੀ ਰਾਜ ਹੁੰਦਾ ਸੀ ਤੇ ਗਰੀਬ ਬੰਦਾ ਉੱਥੇ ਖੜਾ ਨਹੀਂ ਸੀ ਹੋ ਜਾਂਦਾ, ਉਹਦੇ ਕੋਲੇ ਕੋਈ ਖੜੇ ਹੋਣ ਦਾ, ਹਾਂ, ਚੁਣੇ ਜਾਣ ਦਾ ਅਧਿਕਾਰ ਨਹੀਂ ਸੀਗਾ, ਹਨਾ।
ਜੀ ਬਿਲਕੁਲ, ਪਰ ਸਤਿੰਦਰ ਕੌਰ ਜੀ, ਇਸ ਦੇ ਵਿੱਚ ਦੋ ਤਿੰਨ ਚੀਜ਼ਾਂ ਹੋਰ ਵੀ ਨੇ। ਜੀ ਜੀ ਦੋ ਤਿੰਨ ਚੀਜ਼ਾਂ ਇਸ ਦੇ ਵਿੱਚ ਹੋਰ ਵੀ ਸਾਹਮਣੇ ਆ ਰਹੀਆਂ ਨੇ।
ਹਾਂਜੀ,
ਜਿਹੜੇ ਲੋਕ ਇਹ ਬੋਲੀ ਦੇ ਰਹੇ ਨੇ, ਬਹੁਤ ਲੋਕ ਇਸ ਦੇ ਨਾਲ ਇਤਫਾਕ ਵੀ ਰੱਖਦੇ ਨੇ। ਉਹ ਕਹਿੰਦੇ ਨੇ ਕਿ ਜਿਹੜਾ ਪੈਸਾ ਪਿੰਡ ਦੀ ਸਰਪੰਚੀ ਲਈ ਖਰਚ ਹੋਣਾ ਸੀ, ਧੜੇਬੰਦੀ ਪੈਦਾ ਹੋਣੀ ਸੀ, ਉਹ ਅਸੀਂ ਪਿੰਡ ਤੇ ਲਾਵਾਂਗੇ ਤਾਂ ਪਿੰਡ ਦਾ ਫਾਇਦਾ ਹੋਏਗਾ। ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹਨੇ ਜੇ ਕਿਸੇ ਨੇ ਇੱਦਾਂ ਦੇ ਪੈਸੇ ਖਰਚਣੇ ਆ, ਡੋਨੇਸ਼ਨ ਦੇਣੀ ਆ, ਤੇ ਉਹ ਪਿੰਡ ਲਈ ਵੈਸੇ ਵੀ ਦੇ ਸਕਦਾ। ਲੋਕੀ ਪਿੰਡਾਂ ਦੇ ਵਾਸਤੇ ਹਰ ਕੋਈ ਆਪਦੇ ਪਿੰਡ ਲਈ ਵੈਸੇ ਵੀ ਡੋਨੇਸ਼ਨ ਦੇ ਸਕਦਾ, ਪਰ ਜਿਹੜੀ ਇਹ in lieu of the vote Ki reward ਦੇ ਵਿੱਚ ਹੈ ਜਾਂ ਇਹ ਜਿਹੜੀ ਹੈਗੀ ਹੈ, ਇਹਨੂੰ ਕਰਪਟ ਪ੍ਰੈਕਟਿਸ ਕਿਹਾ ਜਾਂਦਾ ਇਲੈਕਸ਼ਨ ਪ੍ਰੋਸੈਸ ਦੇ ਵਿੱਚ, ਜਿਹੜੀ ਕਿ ਗੈਰ ਸੰਵਿਧਾਨਿਕ ਹੈਗੀ ਹੈ, ਇਸ ਕਰਕੇ ਇਹ ਪਾਈ ਗਈ।
ਜੀ ਤੇ ਆਪਣੇ ਕਾਨੂੰਨ ਦੇ ਵਿੱਚ ਕੋਈ ਵਿਵਸਥਾ ਹੈ ਕਿ ਜੇ ਕੋਈ ਅਜਿਹੇ ਲੋਕ ਨੇ ਜਿਹੜੇ ਜਿਹੜੇ ਇਸ ਢੰਗ ਦੇ ਨਾਲ ਦੋ ਕਰੋੜ ਰੁਪਇਆ ਕਹਿ ਰਿਹਾ ਹੈ, ਕੋਈ ਪੈਂਤੀ ਲੱਖ ਕਹਿ ਰਿਹਾ, ਕੋਈ ਸੱਠ ਲੱਖ ਕਹਿ ਰਿਹਾ ਹੈ, ਤਾਂ ਉਸ ਦੇ ਵਿੱਚ ਕੋਈ ਪ੍ਰੋਵੀਜ਼ਨ ਹੈ ਕਿ ਕਾਰਵਾਈ ਹੋ ਸਕਦੀ ਹੈ ਅਜਿਹੇ ਲੋਕਾਂ ਤੇ?
ਹਾਂਜੀ, ਉਹਦੇ ਵਿੱਚ ਕ੍ਰਿਮੀਨਲ ਕਾਰਵਾਈ ਵੀ ਹੋ ਸਕਦੀ ਹੈ ਜੇ ਹੁਣ ਉੱਥੋਂ ਦੇ ਡਿਪਟੀ ਕਮਿਸ਼ਨਰ ਚਾਹਣ ਤੇ। ਉਹ ਅਸੀਂ ਉਹੀ ਮੰਗੀ ਆ ਗੱਲ ਵੀ ਉਹਨਾਂ ਨੇ ਕੀ ਉਹਦੇ ਉੱਤੇ ਜਿਹੜਾ ਸਟ੍ਰਿੰਜੈਂਟ ਕੋਈ ਕੀ ਐਕਸ਼ਨ ਜਾਂ ਕੀ ਜਾਂ ਪ੍ਰੀਵੈਂਟਿਵ ਐਕਸ਼ਨ ਫਰਦਰ ਕੀ ਲਿਆ ਗਿਆ, ਕਿਉਂਕਿ ਜਿਹੜੀ ਇਹੋ ਜਿਹੀ ਬੋਲੀ ਹੈ ਉਹ ਗੈਰ ਸੰਵਿਧਾਨਿਕ ਹੈਗੀ ਹੈ।
ਜੀ
ਤੁਸੀਂ ਤੁਸੀਂ ਇਹ ਵੇਖੋ ਕਿ ਜਦੋਂ ਅਸੀਂ ਮੈਂ ਪਾ ਰਹੀ ਸੀ, ਉਹਦੇ ਵਿੱਚ ਨੀਚੇ ਇੰਨਾ ਕਮੈਂਟ ਵੀ ਉਹਦੇ ਵਿੱਚ ਆਏ ਵੇ ਸੀ। ਕੋਈ ਬਹੁਤੇ ਜਿਹੜੇ ਸੂਝਵਾਨ ਲੋਕ ਹੈ, ਕੋਈ ਵੀ ਜਿਨ੍ਹਾਂ ਨੂੰ ਡੈਮੋਕ੍ਰੇਸੀ ਦੇ ਹੱਕਾਂ ਬਾਰੇ ਜਾਂ ਪੋਲੀਟੀਕਲੀ ਸਾਰੇ ਇਕੁਅਲਸ ਹੈਗੇ ਆ।
ਜੀ
ਇੱਥੇ ਪੈਸਾ ਸਾਰਾ ਕੁਝ ਨਹੀਂ ਹੋ ਜਾਂਦਾ, ਇੱਥੇ ਯੋਗਤਾ ਕਾਬਲੀਅਤ ਜਿਹੜੀ ਹੈਗੀ ਹੈ ਤੁਸੀਂ ਉਹ ਇੱਕ ਬੜੀ ਇੱਕ ਜ਼ਰੂਰੀ ਚੀਜ਼ ਹੈ। ਤੇ ਜਿਸ ਇਹ ਵੀ ਚੀਜ਼ ਵੇਖੋ ਵੀ ਜਿਹੜੀ ਜਿੱਥੇ ਵੀ ਇਕੱਠ ਹੋਇਆ ਹੋਇਆ ਸੀ, ਉੱਥੇ ਨਾ ਤਾਂ ਕੋਈ ਲੇਡੀ ਸੀ, ਇੱਕ ਦੋ ਲੇਡੀਜ਼ ਛੱਡ ਕੇ ਉੱਥੇ ਖੜੀਆਂ ਸੀ, ਕੋਈ ਲੇਡੀਜ਼ ਨੂੰ ਵੀ ਨਹੀਂ ਸੀ ਦੇਖਿਆ ਗਿਆ। ਜਦੋਂ ਦੇਖਿਆ ਜਾਵੇ ਕਿ ਫਿਫਟੀ ਪਰਸੈਂਟ ਰਿਜ਼ਰਵੇਸ਼ਨ ਲੇਡੀਜ਼ ਦੇ ਹੱਕ 'ਚ ਦਿੱਤੀ ਗਈ ਹੈ। ਕੋਈ ਜਿੱਥੇ ਵੀ ਇਹ ਹੋ ਰਿਹਾ ਸੀ, ਇਹ ਨਹੀਂ ਦੱਸ ਰਹੇ ਸੀ ਉਹ ਵੀ ਕੋਈ ਬੰਦੇ ਵੀ ਕਿੰਨੀਆਂ ਵੋਟਾਂ ਨੇ, ਕਿੰਨੇ ਮੇਲ ਫੀਮੇਲ ਰੇਸ਼ੋ ਨਹੀਂ ਦੱਸੀ ਗਈ।
ਜੀ
ਤੇ ਮੋਸਟਲੀ ਜਿਹੜੇ ਪਿੰਡ ਨੇ ਨਾ ਬਹੁਤ ਸਾਰੇ ਏਰੀਏ 'ਚ ਜਿੱਥੇ ਸ਼ਡਿਊਲ ਕਾਸਟ ਜਿਹੜੀ ਹੈ ਜਾਂ ਪੂਅਰ ਆਬਾਦੀ ਹੈ, ਉਹ ਇਸ ਵੇਲੇ ਪੰਜਾਹ ਸੱਠ ਸੱਤਰ ਪਰਸੈਂਟ ਤੱਕ ਪਹੁੰਚ ਚੁੱਕੀ ਹੈ।
ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਧਿਕਾਰਾਂ ਦਾ ਵੀ ਹਨਨ ਹੈ, ਕਿ ਜਿਹੜੇ ਅਧਿਕਾਰ ਨੇ, ਚਾਹੇ ਉਹ ਔਰਤਾਂ ਨੂੰ ਨੇ, ਚਾਹੇ ਉਹ ਹੋਰ ਸਮਾਜ ਨੇ, ਪਿਛੜੇ ਵਰਗ ਨੇ, ਉਹਨਾਂ ਦੇ ਵੀ ਅਧਿਕਾਰਾਂ ਤੇ ਡਾਕਾ ਹੈ, ਹਨਨ ਹੋ ਰਿਹਾ ਹੈ।
ਹਾਂਜੀ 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 ਡਾਕ ਬਿਲਕੁਲ ਹੀ ਡਾਕਾ ਹੈ ਜੀ, ਉਹਨਾਂ ਦੇ ਅਧਿਕਾਰਾਂ ਦੇ ਡਾਕਾ ਹੈ ਤੇ ਕਾਨੂੰਨ ਦੀ ਉਲੰਘਣਾ ਹੈ। ਡੈਮੋਕ੍ਰੇਸੀ ਦੇ ਵਿੱਚ we are all politically equal to right to be right to cast a vote, as well as we are equal in a political system, whether of a poor uh, whether of a poor and all the eligible candidate, whether of poor or the rich people, all are equal before the uh, in the democracy. ਤੇ ਇਹ ਤਾਂ ਡੈਮੋਕ੍ਰੇਸੀ ਦੀ ਜਿਹੜੀ ਨੋਰਮਸ ਹੈ, ਬੇਸਿਕ ਫੰਡਾ ਹੈ, ਉਹਦੇ ਹੀ ਵਿਰੁੱਧ ਹੈਗਾ ਤੇ ਇਸ ਕਰਕੇ ਇਹ ਪਾਈ ਗਈ ਹੈ।
ਬਿਲਕੁਲ। ਇਸ ਦੇ ਨਾਲ ਲਾਸਟ ਸਵਾਲ ਹੈ ਸਤਿੰਦਰ ਕੌਰ ਜੀ ਕਿ ਕਈ ਵਾਰ ਜਿਹੜਾ ਇਕੱਠ ਹੈ ਉਹਦੇ ਵਿੱਚ ਬਹੁਤ ਸਾਰੇ ਲੋਕ ਨਹੀਂ ਵੀ ਆਉਂਦੇ ਹੋਣਗੇ, ਜ਼ਰੂਰੀ ਨਹੀਂ ਹੈ ਕਿ ਸਾਰਾ ਪਿੰਡ ਉਹਦੇ ਵਿੱਚ ਇਕੱਠਾ ਹੋ ਗਿਆ। ਸੌ ਪੰਜਾਹ ਲੋਕ ਜੇਕਰ ਆ ਗਏ ਤਾਂ ਉਹਨਾਂ ਨੇ ਕੋਈ ਫੈਸਲਾ ਕਰ ਲਿਆ ਤਾਂ ਇਹ ਲਾਗੂ ਇਸ ਤਰ੍ਹਾਂ ਨਹੀਂ ਹੋ ਸਕਦਾ ਸਾਰੇ ਪਿੰਡ ਤੇ।
ਇਹ ਪਰ ਇਸ ਤਰ੍ਹਾਂ ਹੈ ਨਾ ਜੀ, ਦੇਖੋ ਪਿੰਡਾਂ ਦੇ ਵਿੱਚ ਹਾਲਾਤ ਇਹ ਹੈ ਵੀ ਕੋਈ ਮਾੜਾ ਬੰਦਾ ਤਾਂ ਦੂਜੇ ਦੇ ਖਿਲਾਫ ਬੋਲ ਹੀ ਨਹੀਂ ਸਕਦਾ।
ਜੀ।
ਬਹੁਤ ਸਾਰੇ ਪਿੰਡਾਂ ਚੋਂ ਸਾਡੇ ਮੇ ਸਾਡੇ ਆਪਦੇ ਜਿਹੜੇ ਏਰੀਏ ਆ, ਖੈਰ ਮੈਂ ਆਪਦੇ ਏਰੀਏ ਦੇ, ਜਿਹੜਾ ਮੇਰਾ ਏਰੀਆ ਮੋਗਾ ਜ਼ਿਲ੍ਹਾ ਹੈ, ਮੈਂ ਉੱਥੋਂ ਦੀ ਕੋਈ ਵੀ ਇੰਸੀਡੈਂਟ ਨਹੀਂ ਪਾਇਆ।
ਜੀ
ਤੇ ਲੋਕੀ ਇੰਨੇ ਡਰ ਤੇ ਉਹਦੇ ਵਿੱਚ ਆ ਕਿ ਸਾਨੂੰ ਜੀ ਵੀ ਗਰੀਬ ਬੰਦਾ ਕੌਣ ਕਰ ਸਕਦਾ। ਹਾਈ ਕੋਰਟ ਦੀ ਜਾਂ ਗਰੀਬ ਬੰਦੇ ਦੀ ਤਾਂ ਕੋਈ ਸੁਣਵਾਈ ਹੈ ਨਹੀਂ, ਨਾ ਪੁਲਿਸ ਪ੍ਰਸ਼ਾਸਨ ਤੇ ਨਾ ਡੀਸੀ ਤੇ, ਉੱਥੇ ਕਿਤੇ ਵੀ ਕੋਈ ਸੁਣਵਾਈ ਨਹੀਂ ਹੈ ਜੀ।
ਚਲੋ ਤੁਹਾਨੂੰ ਇਨਸਾਫ ਇਨਸਾਫ ਦੀ ਉਮੀਦ ਹੈ, ਇਨਸਾਫ ਮਿਲੇਗਾ ਇਸ ਮਾਮਲੇ ਦੇ ਵਿੱਚ?
ਹਾਂ, ਬਿਲਕੁਲ ਮਿਲੂਗਾ ਜੀ। ਅਸੀਂ ਕੋਈ ਇਲੈਕਸ਼ਨ ਰੱਦ ਕਰਾਉਣ ਦੀ ਮੰਗ ਨਹੀਂ ਕੀਤੀ, ਕੋਈ ਕੁਛ ਨਹੀਂ। ਇਹ ਜਿਹੜੀ ਇਹਨਾਂ ਨੇ ਇੱਕ ਇਹ ਈਵਲ ਪ੍ਰਥਾ ਜੀ ਜਿਹੜੀ ਇਹ ਚਲਾਤੀ ਹੈ ਕਿ ਸਿਰਫ ਅਮੀਰਾਂ ਦਾ ਹੀ ਰਾਜ ਹੋਊਗਾ ਇਹਦੇ ਵਿੱਚ, ਉਹਨੂੰ ਅਸੀਂ ਕੀ ਕਹਿੰਦੇ ਹੁੰਦੇ ਆ ਰੋਕਣ ਵਾਸਤੇ ਪਟੀਸ਼ਨ ਪਾਈ ਹੈ ਤਾਂ ਕਿ ਅਸੀਂ ਜਿਹੜੇ ਆ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਹੈਗੀਆਂ ਉਹਨੂੰ ਬਰਕਰਾਰ ਰੱਖ ਸਕੀਏ।